ਕੁਝ ਸਿਆਣੇ ਲੋਕ ਪੰਜਾਬ ਦੇ ਵੀ ਤਰਕ ਕਰਦੇ ਆ ਕਿ ਜਿਹੜਾ ਪੈਸਾ ਤੁਸੀਂ ਸਬਸਿਡੀ 'ਚ ਦੇ ਰਹੇ ਹੋ, ਤੁਸੀਂ ਉਹਦੀ ਥਾਂ ਤੇ ਜੇ ਸੋਲਰ ਇੰਸਟਾਲ ਕਰੋ, ਤੁਹਾਡਾ ਵੀ ਫਾਇਦਾ, ਲੋਕਾਂ ਦਾ ਵੀ ਤਾਉਮਰ ਦਾ ਫਾਇਦਾ ਹੋਊਗਾ। ਕੀ ਸਟੇਟ ਸੋਲਰ ਵਾਲੇ ਪਾਸੇ ਵਧ ਰਹੀ ਹੈ?
ਅਸੀਂ ਸੋਲਰ ਤੋਂ ਵੀ ਅੱਗੇ ਜਾ ਰਹੇ ਹਾਂ, ਸੋਢੀ ਸਾਹਿਬ।
ਜੀ।
ਮੈਂ ਤੁਹਾਨੂੰ ਦੱਸਦਾ, ਸੋਲਰ ਤਾਂ ਇੱਕ ਚੀਜ਼ ਹੈ ਜਿਹੜੀ ਮੈਂ ਤੁਹਾਨੂੰ ਕਿਹਾ ਸੀ 2035 ਤੱਕ ਪਲੈਨਿੰਗ ਕਰ ਰਹੇ ਹਾਂ। ਅਸੀਂ ਇੱਕ ਰਿਪੋਰਟ ਸਾਡੇ ਕੋਲ ਆ ਗਈ ਆ ਪਾਵਰ ਫਾਈਨੈਂਸ ਕਾਰਪੋਰੇਸ਼ਨ ਦੀ। ਇੱਕ ਰਿਪੋਰਟ ਅਸੀਂ ਹੁਣ ਹੋਰ ਡਿਲੋਇਟ ਕੰਪਨੀ ਆ, ਉਹਨਾਂ ਨੂੰ ਕੰਮ ਦੇ ਰਹੇ ਹਾਂ।
ਠੀਕ ਹੈ ਜੀ।
ਇੱਕ ਤਾਂ ਅਸੀਂ ਉਹਨਾਂ ਕੋਲੋਂ ਐਗਜ਼ੈਕਟ 100% ਤਾਂ ਨਹੀਂ ਹੋ ਸਕਦਾ, ਪਰ 5-10% ਇੱਧਰ ਉੱਧਰ ਵੀ ਸਾਨੂੰ 2035 ਤੱਕ ਬਿਜਲੀ ਕਿੰਨੀ ਚਾਹੀਦੀ ਹੋਏਗੀ, ਗਰੋਥ ਮੱਦੇਨਜ਼ਰ ਰੱਖਦੇ ਹੋਏ, ਮਤਲਬ ਕਿ ਕਿਹੜੇ ਸਾਲ ਤੱਕ ਕਿੰਨੀ ਚਾਹੀਦੀ, ਕਿ 2035, ਅੱਜ 25 'ਚ ਬੈਠੇ ਹਾਂ। ਜਿਹੜੀ ਬਿਜਲੀ ਚਾਹੀਦੀ ਉਹਦਾ ਫਿਰ ਅੱਗੇ ਅਸੀਂ ਮਿਕਸ ਸਟੱਡੀ ਕਰ ਰਹੇ ਹਾਂ ਵੀ ਉਹਦੇ 'ਚ ਥਰਮਲ ਕਿੰਨੀ ਚਾਹੀਦੀ ਸਾਨੂੰ, ਉਹਦੇ 'ਚ ਹਾਈਡਰੋ ਜੇ ਹੋ ਸਕਦੀ ਕਿੰਨੀ ਲਈਏ, ਉਹਦੇ ਵਿੱਚ ਸੋਲਰ ਕਿੰਨੀ ਲਈਏ। ਇਹ ਅਸੀਂ ਪਲੈਨਿੰਗ ਕਰ ਰਹੇ ਹਾਂ ਵੀ ਕਿੰਨੀ ਕਿੰਨੀ ਚਾਹੀਦੀ ਹੈ। ਹੁਣ ਇੱਕ ਸਟੈਪ ਅੱਗੇ ਆ, ਉਹ ਸਟੈਪ ਇਹ ਹੈ ਕਿ ਬੈਟਰੀ ਸਟੋਰੇਜ ਅਸੀਂ ਚਾਲੂ ਕਰ ਰਹੇ ਹਾਂ, ਉਹਦੇ ਵੀ ਅਸੀਂ ਟੈਂਡਰ ਲਗਾ ਰਹੇ ਹਾਂ। ਉਹ ਸਟੋਰ ਜਦੋਂ ਹੋ ਜਾਏਗੀ, ਉਹ ਸ਼ਾਮੀਂ ਅਸੀਂ ਉਹ ਬਿਜਲੀ ਵਰਤਿਆ ਕਰਾਂਗੇ ਜਦੋਂ ਸ਼ਾਰਟੇਜ ਹੈ। ਜਿਸ ਤਰ੍ਹਾਂ ਤੁਸੀਂ ਕਿਹਾ ਕਿ ਸੋਲਰ ਅਸੀਂ ਵਧਾਈਏ, ਅਸੀਂ ਵਾਕਈ ਵਧਾ ਰਹੇ ਹਾਂ। ਰੂਰਲ ਏਰੀਆਜ਼ ਲਈ ਵੀ ਵਧਾ ਰਹੇ ਹਾਂ, ਅਰਬਨ ਲਈ ਵੀ ਵਧਾ ਰਹੇ ਹਾਂ। ਅਸੀਂ ਬੜੇ ਵੱਡੇ ਟੈਂਡਰ ਸੋਚ ਰਹੇ ਹਾਂ ਲਗਾਉਣ ਦੀ ਸੋਲਰ ਦੇ, ਔਰ ਬੜੀ ਜਲਦੀ ਅਸੀਂ ਮਤਲਬ ਕਿ ਇਹਨਾਂ ਨੂੰ ਫਲੋਟ ਕਰ ਦਾਂਗੇ।